ਇਹ ਦੁੱਧ ਤੇ ਕੰਮ ਕਰਦਾ ਕੱਲਾ, ਦੁੱਧ ਤੇ, ਦੁੱਧ ਦੀ ਹੈ ਇਹਦੀ, ਠੀਕ ਆ? ਇਹਦੀ ਕੋਈ ਆਮਦਨ ਨਹੀਂ ਹੋਰ, ਕੱਲੇ ਦੁੱਧ ਤੇ। ਇਹਦੇ ਅੱਜ ਕਾਏ ਪਸ਼ੂ ਹੋ ਗਏ? ਛੇ ਪਸ਼ੂ, ਮੌਤ ਹੋ ਗਈ ਇਹਦੀ ਤੇ ਇਹਦਾ ਖਤਮ ਆ ਜੀ ਕੰਮ।
ਸਰਕਾਰ ਨੇ ਡਾਕਟਰ ਲਾਏ ਆ, ਦਵਾਈਆਂ ਕਿੱਥੇ ਨੇ ਉਹ?
ਤੂੰ ਪਿੱਛੇ ਜੋ ਕੁਛ ਹੋ ਗਿਆ, ਹਾਂ, ਹੋ ਗਿਆ ਨਾ, ਹੋ ਗਿਆ ਨਾ। ਹੁਣ ਤੁਸੀਂ ਡਾਕਟਰਾਂ ਦੀ ਟੀਮ ਪਿੰਡ ਵਿੱਚ ਸੱਦੋ।
ਯਾਰ ਤੂੰ ਸਾਡਾ ਨੌਕਰ ਹੈ, ਅਸੀਂ ਤੈਨੂੰ ਬੰਨਾਂਗੇ ਅੱਗੇ ਵੀ ਤੂੰ ਟੀਕੇ ਲਾ ਨੂੰ ਲੋਡ ਕਰ।
ਤੇ ਫਿਰ ਲਾ ਕੇ ਜਾਂਦੇ ਆ ਯਾਰ।
ਅਸੀਂ ਕਿੱਥੋਂ ਲਈਏ? ਮੁੱਲ ਲਈਏ? ਅਸੀਂ ਤਾਂ ਅੱਗੇ ਪਹਿਲਾਂ ਦੁੱਧ ਮੁੱਲ ਲੈਣ ਲੱਗੇ, ਦਵਾਈਆਂ ਮੁੱਲ ਲਿਆਉਣੇ।
ਅਸੀਂ ਜਮਾਂ ਖਤਮ ਹੋ ਗਏ ਜੀ।
ਫਿਰ ਸਾਡੇ ਜਿਹੜਾ ਸਰਕਾਰ ਨੇ ਡਾਕਟਰ ਲਾਏ ਆ, ਦਵਾਈਆਂ ਕਿੱਥੇ ਨੇ ਉਹ?
ਦੇਖੋ ਜੀ, ਉਹ ਨਹੀਂ, ਕਾਗਜ਼ ਪੱਤਰਾਂ 'ਚ ਨਹੀਂ ਹੈਗੇ।
ਕਾਗਜ਼ੀ ਪੱਤਰੀ ਕਿਲੇ ਕਾਗਜ਼ ਪੂਰੀ ਜਾਂਦੀਆਂ ਨੇ। ਫਿਰ ਜਦੋਂ ਅਸੀਂ ਝੰਡੇ ਡੰਡਾ ਪਾਉਂਦੇ ਹਾਂ, ਫਿਰ ਕਹਿੰਦੇ ਵੀ ਧੱਕਾ ਕਰਦੇ ਆ। ਅਸੀਂ ਉਹ ਰਾਹ ਤੇ ਆਵਾਂਗੇ ਹੁਣ।
ਆਉਣਾ ਪਊਗਾ ਜੀ ਸਾਨੂੰ।
ਜੇ ਪ੍ਰਸ਼ਾਸਨ ਦਾ ਬੰਦਾ ਵੀ ਮੰਨਾਂਗੇ ਸਾਨੂੰ ਇੰਨੀ, ਹੁਣ ਅਸੀਂ ਅੱਕੇ ਖੜੇ ਆ।
ਤੁਸੀਂ ਕਹਿ ਰਹੇ
ਸਾਡੇ ਪਿੰਡ ਦੀ ਸੁਣਵਾਈ ਨਹੀਂ ਹੋਈ ਕੋਈ।
ਵੀ ਅਸੀਂ ਇਹਨਾਂ ਨੂੰ ਹੁਣ ਦਵਾਈਆਂ
ਹੁਣ ਅੱਜ ਜਿਹਦੇ ਇੱਕ ਤਾਂ ਬੱਚੇ ਤੋਂ ਬਾਕੀ ਜਾਣਾ ਕੱਲ੍ਹ ਨੂੰ ਕੈਨੇਡਾ, ਚਾਰ ਪਸ਼ੂ ਗਏ, ਦੁੱਧ ਮੁੱਲ ਲੈਣ ਜਾਣਾ, ਉਹਦੇ ਕੀ ਬੀਤੂ? ਸਾਡੇ ਕੋਲ ਰੁਜ਼ਗਾਰ ਕੀ ਰਹਿ ਗਿਆ? ਖੇਤੀ ਸਾਡੀ ਉਹ
ਗੱਲ ਪਤਾ ਕੀ ਹੈ ਜੀ, ਅੱਜ ਅਸੀਂ ਦੇਖੋ ਖਬਰ ਲਵਾ ਕੱਲ ਨੂੰ ਜੇ ਸਾਡਾ ਕੋਈ ਵੀ ਇੱਥੇ ਪਸ਼ੂਆਂ ਦਾ ਚੈੱਕਅਪ ਨਹੀਂ ਹੁੰਦਾ ਪਿੰਡ ਦੇ ਵਿੱਚ, ਹਨਾ, ਅਸੀਂ ਰੋਡ ਰੋਕਾਂਗੇ, ਰੋਡ ਰੋਕ ਕੇ ਡੀਸੀ ਦੇ ਜਾਵਾਂਗੇ।
ਸਾਡੇ ਕੋਲ ਪਤਾ ਲੱਗ ਡਾਕਟਰ ਨੇ ਕੋਈ
ਸਾਨੂੰ ਕੁਝ ਵੀ ਹੋਇਆ ਅਸੀਂ ਧਰਨਾ ਦੇਵਾਂਗੇ।
ਚਲੋ ਤਾਂ ਠੀਕ ਹੈ, ਜਿੰਨੇ ਬੰਦੇ ਇੱਥੇ ਖੜੇ ਆ ਕਿ ਬਈ ਤੇਰੇ ਕਿੰਨੇ
ਮੇਰੇ ਕੋਲ ਬਾਈ ਚਾਰ ਪਸ਼ੂ ਹੋਏ ਜੀ, ਮੇਰੇ ਸਰਕਾਰੀ ਡਾਕਟਰ ਪੁੱਛਿਆ ਗਈ ਹੈ।
ਲਾ ਕੇ ਗਿਆ ਕਿ ਨਹੀਂ? ਮੈਨੂੰ ਬਈ ਤੂੰ
ਮੈਂ ਕਹਿੰਦਾ ਨਹੀਂ, ਤੁਹਾਡਾ ਹੱਕ ਨਹੀਂ ਬਣਦਾ ਪਿੰਡ 'ਚ।
ਭਾਈ ਮੈਂ ਇਸ ਚੀਜ਼ ਦੇ
ਮੇਰੇ ਨਾਲ ਗੱਲ ਕਰ, ਮੈਂ ਨਹੀਂ, ਤੂੰ ਬਹੁਤ ਵਧੀਆ ਬੰਦਾ, ਤੇਰੀ ਡਿਊਟੀ ਆ।
ਮੈਂ ਸਵੇਰੇ ਭਾਈ ਮੈਂ ਟੀਕੇ ਖੜ ਜਾ।
ਮੇਰੇ ਖਿਲਾਫ ਤੇ ਹੋ ਜਾਂਦਾ ਤੂੰ। ਮੈਂ ਕਿਹਾ
ਇੱਕ ਮਿੰਟ, ਇੱਕ
ਇੱਕ ਮਿੰਟ, ਕਿੰਨੇ ਬੰਦੇ ਬਈ ਮੈਂ ਟੀਕੇ ਲਾ ਕੇ
ਤੂੰ ਵੀ
ਤੇਰਾ ਨਹੀਂ ਕਸੂਰ ਇਹਦੇ 'ਚ।
ਫਿਰ ਮੈਂ ਸਵੇਰੇ ਸ਼ਾਮ ਆਉਣਾ ਬਈ, ਕਿੰਨੇ ਪਿੰਡ ਤਾਂ ਦੇਖੋ ਯਾਰ।
ਖੜ ਜਾ ਮੈਡਮ, ਖੜ ਜਾ। ਖੜ ਜਾ। ਮੈਂ ਤਾਂ ਇੱਕ ਗੱਲ, ਮੈਂ ਬੋਲਣਾ ਨਹੀਂ।
ਹਾਂ।
ਭਾਈ ਨਾ ਨੁਕਸਾਨ ਨਹੀਂ, ਕੋਈ ਗੱਲ ਨਹੀਂ, ਪਰ ਮੈਂ ਤੈਨੂੰ ਇੱਕ ਗੱਲ ਮੈਂ ਬੇਨਤੀ ਕਰਦਾ, ਮੈਨੂੰ ਇਹਦੇ ਬਾਰੇ ਨਹੀਂ ਜਾਣਨਾ ਵੀ ਤੇਰੇ ਪਸ਼ੂ ਨੁਕਸਾਨ ਨੇ, ਤੂੰ ਕਹਿੰਦਾ ਸਰਕਾਰੀ ਡਾਕਟਰ ਨੂੰ ਫੋਨ। ਮੈਂ ਕਿਹਾ ਵੀ ਚੱਲ ਆਪਾਂ ਕਰ ਲੈਂਦੇ ਹਾਂ। ਜਿਹੜੇ ਬੰਦੇ ਕਹਿੰਦੇ ਉਹ ਵੀ ਕਰਨਾ ਪੈਂਦਾ। ਮੈਂ ਤੈਨੂੰ ਫੋਨ ਕਰਿਆ, ਮੈਂ ਆਖਿਆ ਤੇ ਕਹਿੰਦਾ ਤੂੰ ਆਖਿਆ ਵੀ ਮੈਂ ਹੁਣੇ ਮੁੜ ਗਿਆ। ਮੈਂ ਵੀ ਚੱਲ ਕੋਈ ਨੀ ਮੁੜ ਗਿਆ। ਤਾਂ ਆਖਿਆ ਵੀ ਚੱਲ ਕੋਈ ਗੱਲ ਨੀ, ਇੱਕ ਮਿੰਟ।
ਮੈਂ ਤੜਕੇ
ਤਾਂ ਆਖਿਆ ਵੀ ਮੈਂ ਛੋਟੇ ਮੁੰਡੇ ਨੂੰ ਭੇਜਦਾ। ਮੈਂ ਕਿਹਾ ਮੇਰਾ ਵੀਰ ਮੰਨ ਕੇ ਮੇਰੀਆਂ ਦੋ ਮਰ ਗਈਆਂ, ਆਪਾਂ ਇਹਨੂੰ ਬਚਾ ਲਈਏ। ਤੂੰ ਆਖਿਆ ਮੈਂ ਕੱਲ੍ਹ ਨੂੰ।
ਭਾਈ ਹੁਣ ਤੁਸੀਂ ਕਹਿ ਤਾ ਕੱਲ੍ਹ ਨੂੰ।
ਦੇਖ, ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਐਵੇਂ ਨਹੀਂ ਸੀ ਕਹਿੰਦਾ, ਤਾਂ ਮੈਨੂੰ ਇਹ ਕਿਹਾ ਕਿ ਨਹੀਂ ਮੈਂ ਕੱਲ੍ਹ ਨੂੰ ਆਉਂ। ਫਿਰ ਹੁਣ ਵੇਖ।
ਬਈ ਮੈਂ ਉੱਥੇ ਵੀ ਟੀਕੇ
ਹੁਣ ਮੈਂ ਖੜ, ਖੜ, ਇੱਕ ਖੜ ਜਾ, ਖੜ ਜਾ।
ਤੂੰ ਬਾਈ ਕੱਲ੍ਹ
ਸਵੇਰੇ ਮੈਂ 9 ਵਜੇ ਆਇਆ, ਇੱਕ ਮਿੰਟ, ਮੇਰੀ ਗੱਲ ਸੁਣ ਲੈ।
ਤੂੰ ਮੈਨੂੰ ਕੱਲ੍ਹ ਨੂੰ ਕਹਿਤਾ, ਜਦੋਂ ਹੁਣ ਤੂੰ ਮੈਨੂੰ ਕੱਲ੍ਹ ਨੂੰ ਕਹਿਤਾ, ਹੁਣ ਉੱਥੇ ਮੇਰੇ 12 ਘੰਟੇ ਪਏ ਆ, ਤੇ ਮੈਂ ਪ੍ਰਾਈਵੇਟ ਕੋਲੇ ਜਾਊਂ ਕਿ ਸਰਕਾਰੀ ਕੋਲੇ?
ਬਈ ਮੇਰੀ ਗੱਲ ਇੱਕ ਮਿੰਟ, ਮੇਰੀ
ਮੈਡਮ ਜੀ ਦੱਸੋ।
ਇਹ ਜਵਾਬ ਤਾਂ ਦੇ ਦੇ ਫਿਰ ਗੱਲ
ਮੇਰੀ ਗੱਲ ਵੀ ਸੁਣ ਲੈ ਬਈ, ਉਹਦੇ ਨਾਲ ਕਿੰਨੇ ਪਿੰਡ ਆ?
ਮੈਂ ਕਿਸੇ ਨੇ ਮਿੱਠਾ ਨਹੀਂ ਕਿਹਾ, ਰੁੱਖਾ ਨਹੀਂ, ਮੇਰੀ ਗੱਲ ਮੈਂ ਸਹੀ ਕਹੂੰ।
ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਜੇ ਦੋ ਘਰਾਂ ਜਾ ਕੇ ਟੀਕੇ ਲਾ ਗਿਆ, ਤੂੰ ਬਹੁਤਾ ਨੁਕਸਾਨ ਨਹੀਂ ਕਰਿਆ, ਡਿਊਟੀ ਆ ਤੇਰੀ, ਲਾਉਂਦਾ ਤੈਨੂੰ ਰਾਤ ਨੂੰ ਵੀ ਰਹਿਣਾ ਪਊਗਾ। ਜੇ ਸਾਡੇ ਕਿਤੇ ਪਸ਼ੂ ਨੁਕਸਾਨ ਹੋਵੇ ਤਾਂ ਨਹੀਂ ਵੀਰੇ, ਯਾਰ ਗੱਲ ਗਲਤ ਹੈ।
ਜਿਹੜੀ ਮੈਂ ਮੈਡਮ ਗੱਲ
ਆਉਣਾ ਟੀਕਾ ਲਾ ਕੇ ਭੱਜ ਜਾਂਦਾ।
ਨਾਲ
ਬਈ ਉਹ
ਡਾਕਟਰ ਕਿਉਂ ਸਾਡਾ ਵੱਡਾ ਸਰਦਾਰ
ਤੜਕੇ ਆਉਂਦੇ।
ਉਹ ਵੀ ਜਾ ਕੇ ਲਾਇਆ।
ਰਾਤ ਨੂੰ ਉਹ ਵੀ ਆਉਣਾ ਸਾਡੇ
ਮੈਂ ਲੱਗੇ ਤੈਨੂੰ ਕੀ ਕਰਾਂਗੇ ਤੈਨੂੰ ਅਸੀਂ ਕੱਲੀ ਮੈਂ ਨੂੰ
ਬਾਈ ਮੈਂ ਲਾ ਕੇ ਜਾਂਦਾ।
ਯਾਰ ਤੂੰ ਸਾਡਾ ਨੌਕਰ ਹੈ, ਅਸੀਂ ਤੈਨੂੰ ਬੰਨਾਂਗੇ ਅੱਗੇ ਵੀ ਤੂੰ ਟੀਕਾ ਲਾ ਨੂੰ ਲੋਡ ਕਰ।
ਤੇ ਫਿਰ ਲਾ ਕੇ ਜਾਂਦੇ ਆ ਯਾਰ।
ਤੈਨੂੰ ਸੁਣਾਉਣ ਵਾਲਾ ਨਹੀਂ ਕੋਈ ਹੈਗਾ, ਡੀਸੀ ਤੋਂ ਨਹੀਂ ਸੁੱਟਣਾ ਤੂੰ। ਨਹੀਂ ਬਾਈ ਯਾਰ, ਕਮੀ ਹੈ ਤੁਹਾਡੇ ਚ ਯਾਰ ਇਹ।
ਬਾਈ ਕਮੀ ਦਾ ਤੁਹਾਡੇ ਜੇ
ਤੂੰ ਲਾ ਕੇ ਟੀਕੇ ਮੋਨ ਪਗਰੋ ਅਗਲੇ ਨੂੰ ਕਹਿਣਾ।
ਇਹਨੂੰ ਕਹਿਤਾ ਵੀ 24 ਘੰਟੇ ਨੂੰ ਆਊਂ, 24 ਘੰਟੇ ਨੂੰ ਮੌਤ
ਹਜ਼ਾਰ ਹਜ਼ਾਰ ਰੁਪਏ ਘਰ ਤੂੰ ਆਹੀ ਘੱਟ ਜਾਂਦਾ। ਮੈਂ ਤੈਨੂੰ
ਫੋਨ ਕਰਿਆ ਤੈਨੂੰ ਹੱਥ ਨੇ, ਤੂੰ ਕਹਿੰਦਾ ਮੈਂ ਕੱਲ ਨੂੰ, ਤੂੰ ਘੰਟੇ ਬਾਅਦ ਕਹੀ ਬਈ ਮੈਂ ਘੰਟੇ ਬਾਅਦ
ਰਾਤ ਨੂੰ ਕੁਛ ਨਹੀਂ ਫੇਰ। ਮੈਂ ਵੀਰੇ ਕੱਲ ਮੈਨੂੰ ਕੋਈ ਇਹਨਾਂ ਚੀਜ਼ਾਂ ਮੈਂ ਮਿੱਠਾ ਪਿਆਰਾ ਨਹੀਂ ਹੁੰਦਾ। ਸਾਡੀ ਜਥੇਬੰਦੀ ਕਰਾਹ ਇਸੇ ਗੱਲ ਤੇ ਅੜਦੀ ਆ ਵੀ ਜਿੱਥੇ ਸੱਚ ਆ ਬੋਲੋ ਉੱਥੇ।
ਮੈਂ ਵੀ ਉਗਰਾਹਾਂ ਦੀ।
ਉਹ ਯਾਰ ਨਹੀਂ ਵੀਰੇ ਯਾਰ।
ਬਾਈ ਗਰਾਹਾਂ ਦਾ
ਉਹ ਚੱਲ
ਇਹਦਾ
ਉਹ ਬੰਦੇ ਨੂੰ ਗੁੰਗਾ ਬਾਹਰ
ਚੱਲ ਫਿਰ ਹੁਣ ਮੈਂ ਐਵੇਂ ਕਰ ਲਊ ਜਿਵੇਂ ਤੁਸੀਂ ਕਹਿੰਦੇ।
ਇੱਕ ਮਿੰਟ ਵੀਰੇ, ਅਸੀਂ ਤੈਨੂੰ ਇਹੀ ਬੇਨਤੀ ਆ, ਸਾਡੀ ਇੱਕ ਗੱਲ ਸੁਣ ਲਾ।
ਮੈਂ ਹੁਣ ਦਵਾਈ ਲਿਖ
ਇੱਕ ਮਿੰਟ ਸੁਣ ਸੁਣ, ਸੁਣੋ, ਠੀਕ ਹੈ ਨਾ?
ਇੱਕ ਜਣਾ ਬਾਈ ਗੱਲ
ਇਹ ਕੋਈ ਗੱਲ ਨਹੀਂ, ਸਾਰਾ ਕੁਝ ਨਾ ਹੋ। ਜਿਹੜਾ ਕਾਰਨ ਕੀ ਹੈ ਨਾ, ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਵੀ ਤੂੰ ਪਿੱਛੇ ਜੋ ਕੁਛ ਹੋ ਗਿਆ ਹੋ ਗਿਆ ਨਾ, ਸੁਣ ਲਓ, ਹੋ ਗਿਆ ਨਾ। ਹੁਣ ਤੁਸੀਂ ਡਾਕਟਰਾਂ ਦੀ ਟੀਮ ਪਿੰਡ ਵਿੱਚ ਸੱਦੋ।
ਇਹ ਠੀਕ, ਹੁਣ ਟੀਮ ਬਣਾ ਦੀ ਸੀ।
ਹਾਂ, ਨਹੀਂ ਤੁਹਾਡੀ ਬੱਸ, ਇੱਕ ਮਿੰਟ, ਤੁਹਾਡੀ ਬੱਸ ਨਹੀਂਗਾ, ਤੁਸੀਂ ਸਾਨੂੰ ਦੱਸੋ, ਰਿਪੋਰਟ ਦਿਓ ਤਾਂ। ਹਾਂ, ਟੀਮ ਆਵੇ ਸਾਡੇ ਪਿੰਡ ਦੀ।
ਮੇਰੇ ਬੱਸੋਂ ਬਾਹਰ ਆ, ਵੱਡੇ ਡਾਕਟਰ ਨੂੰ ਬੁਲਾਉਣੇ ਆ।
ਬਾਈ ਸਾਰੇ ਪਿੰਡਾਂ 'ਚ ਗਿਆ, ਸਾਰੇ ਨੂੰ ਕਹੀ ਜਾਂਦੇ ਯਾਰ, ਜਦੋਂ ਲੋੜ ਹੁੰਦੀ ਆ ਬੁਲਾ ਦਿੰਦੇ ਆ।
ਚਲੋ ਉਹ ਤਾਂ ਕੋਈ ਚੱਕਰ ਨਹੀਂ, ਬੇਟਾ ਜੀ, ਤੁਹਾਡੀ ਬੇਨਤੀ ਤਾਂ ਇਹੀ ਕਰਦੇ ਆਪਾਂ।
ਜਦੋਂ ਅਸੀਂ 8 ਲੱਖ ਰੁਪਏ ਦਵਾਈ ਦੇ ਚੱਲ ਲਾਂਗੇ, ਉਹ ਗੱਲ ਨਹੀਂ ਹੈਗੀ, ਪਰ ਗੱਲ ਕੀ ਆ, ਤੁਹਾਨੂੰ ਜੜ ਨਹੀਂ ਲੱਭਦੀ।
ਸਾਰੇ ਬੰਦਿਆਂ ਨੂੰ ਦੇਖ
ਵੀ ਤੁਸੀਂ ਹੋਰ ਰਿਪੋਰਟ
ਯਾਰ ਤੁਸੀਂ ਪੜ੍ਹਾਈ ਕਰਕੇ ਡਾਕਟਰ ਬਣੇ ਹੋ, ਇਹਦਾ ਨੁਕਸ ਦਾ ਕੋਈ ਲੱਭਣੇ
ਇੰਨਾ ਹੁਣ ਸਾਨੂੰ ਤਾਂ ਤੁਹਾਡੇ ਕੋਲੇ ਨਹੀਂ, ਤੁਸੀਂ ਕਹਾਂ ਦੇ ਦਿਓ ਹੋਰ ਡਾਕਟਰਾਂ ਨੂੰ, ਡੀਸੀ ਵਗੈਰਾ ਤੇ।
ਭਾਈ ਅੱਜ ਪੋਸਟਮਾਰਟਮ ਬਾਈ ਸੈਂਪਲਿੰਗ ਜਾਊ।
ਹਾਂ, ਭੇਜੋ, ਸਾਨੂੰ ਪਤਾ ਲੱਗੇ, ਗਾਹਾਂ ਤਾਂ ਰੋਕ ਕਰੀਏ।
ਪੰਜ ਦੇ ਚਾਰ ਪਸ਼ੂ ਮਰ ਗਏ ਇਹਨੂੰ ਅਸੀਂ ਵੀ।
ਇਹ ਕਿੰਨੇ ਦਿਨ ਹੋ ਗਏ? ਸਾਰਾ ਪੰਜ ਹੋਰ ਹੋਣੇ।
ਇਹ ਬਹਿਸ ਪਾਈ ਜਾਂਦੇ ਆ।
ਵਧੀਆ ਜਾਂਦੇ ਆ ਜੀ,
ਐ ਨਾ ਕਰੋ।
ਇਹ ਸਾਡੇ ਬੱਚੇ 10 11 ਤਰੀਕ ਦੀ ਬਿਮਾਰੀ।
ਸਾਡੇ ਤਿੰਨ ਕਿਲੋ ਤਿੰਨ ਬੰਦੇ ਉੱਤੇ ਲੱਗੇ ਪਏ ਆ ਜਮਾਂ।
ਆਈ ਕੰਮ ਹੀ ਨਹੀਂ ਹੋਇਆ ਕਿਸੇ ਤੋਂ।
ਡਾਕਟਰ ਡਾਕਟਰ ਦਾ ਅਸੀਂ ਤਾਂ ਪ੍ਰਾਈਵੇਟ ਠੀਕ ਹੈ ਵੀ ਲਾਉਂਦਾ ਬੰਦਾ ਨਹੀਂ, ਜਦ ਦਵਾਈ ਨਾ ਸੈੱਟ ਕਰੋ।
ਹਾਂ।
ਉਹ ਕਹਿੰਦਾ ਸਾਨੂੰ ਨਹੀਂ ਪਤਾ। ਹੁਣ ਸਹੀ ਗੱਲ ਦੱਸੀ, ਕਹਿੰਦਾ ਅੱਗੇ ਲਾਉਣ ਕਿਸੇ ਨੂੰ ਪਤਾ ਹੀ ਨਹੀਂ ਇਹਦੇ ਬਾਰੇ ਕੀ ਗੱਲ ਕੀ ਹੈ।
ਤੁਸੀਂ ਵੀਰੇ ਰਿਪੋਰਟਰ ਪਤਾ ਗਾਹਾਂ ਭੇਜੋ, ਪਤਾ ਲੱਗੇ ਇਹਨਾਂ ਦਾ ਕੀ ਹੱਲ ਆ, ਕਿਵੇਂ ਆ।
ਪਰ ਬੰਦਾ ਜਿਹੜਾ ਆਪਾਂ
ਆਪਾਂ ਮੰਨਦੇ ਆ ਤੁਸੀਂ ਇਹ ਤੁਹਾਡੀ ਡਿਊਟੀ ਆ।
ਉਹ ਤਾਂ ਤੇਰੇ ਠੀਕ ਜਿਹਦੇ ਮੈਂ ਟੀਕੇ ਲੱਗ ਗਿਆ, ਠੀਕ ਹੋਏ ਨਹੀਂ?
ਹਾਂ, ਹੋਇਆ ਜੀ।
ਉਹ ਤਾਂ ਕਹਿ ਸਕਦੇ ਤੁਸੀਂ ਨੁਕਸਾਨ ਕਿੰਨਾ ਦੇ ਇਹਨਾਂ ਦੇ ਆ ਗਈਆਂ?
ਇਹਨਾਂ ਦੇ ਆਏ ਨੀ ਇਹਨਾਂ ਦੇ।
ਆ ਕੇ ਗਏ ਆ।
ਨਹੀਂ, ਤੇਰੇ ਤਾਂ ਸੋਹਣੇ ਸਾਰੇ ਪਸ਼ੂ ਠੀਕ ਹੋਏ ਆ ਯਾਰ, ਕਿਹੜਾ ਪਸ਼ੂ ਨੁਕਸਾਨ ਹੈਗਾ ਜਿੱਦਾਂ ਨਹੀਂ, ਮੇਰੇ ਆਉਣ ਤੋਂ ਬਾਅਦ ਹੋਇਆ?
ਛੇ ਪਹਿਲਾਂ। ਨਹੀਂ, ਉਸ ਤੋਂ ਬਾਅਦ ਨਹੀਂ।
ਫੇਰ ਬਾਈ ਹੁਣ ਤਾਂ ਕਹਿ ਫਿਰ ਜਿਹਨੇ ਮੈਨੂੰ ਕਿਹਾ, ਜਿਹਦੇ ਮੈਂ ਆਉਂਦਾ ਰਿਹਾ, ਸੁਬਾਹ ਸ਼ਾਮ ਨਹੀਂ ਆਉਂਦਾ ਰਿਹਾ, ਤੂੰ ਮੈਨੂੰ ਕਰਦਾ ਰਿਹਾ ਫੋਨ ਦੁਪਹਿਰੇ, ਮੈਂ ਆਪ ਨਹੀਂ ਆਉਂਦਾ ਰਿਹਾ, ਫਿਰ ਉਹ ਵੀ ਤਾਂ
ਉਹ ਤਾਂ ਨਹੀਂ ਕਹਿੰਦੇ ਵੀ ਨਹੀਂ ਆਉਂਦੇਗੇ।
ਤੂੰ ਸਾਡੇ ਘਰ ਸਾਡੇ ਤਿੰਨ ਹਜ਼ਾਰ, ਅਸੀਂ ਅਸੀਂ ਕਿੱਧਰ ਨੂੰ ਜਾਈਏ?
ਮਾਤਾ ਜਿਹਦੇ ਬਾਅਦ ਮਾਤਾ, ਅਸੀਂ ਆਪਦੀ ਕੋਸ਼ਿਸ਼ ਹੀ ਕਰ ਸਕਦੇ ਹਾਂ ਬੇਬੇ।
ਦਿਲ ਤੇ ਵੀ ਜਿਹੜਾ ਸਾਹਿਬ ਮੈਂ ਆਪਾਂ ਇਹ
ਬਾਈ ਸਾਨੂੰ ਵੀ ਕੰਮ ਕਰਨ 'ਚ ਦਿੱਕਤ ਆਉਂਦੀ
ਸਾਨੂੰ ਮੈਡਮ ਜੀ ਹੁਣ
ਤੁਹਾਡੀ ਨਹੀਂ ਬਾਤ ਚੱਲਦੀ, ਸਾਨੂੰ ਦੱਸੋ, ਅਸੀਂ ਨਾਲ
ਤੁਸੀਂ ਦੱਸੋ, ਸਾਡਾ ਕੀ ਹੱਲ ਹੁੰਦਾ? ਸਾਨੂੰ ਕੀ ਕੁਛ ਦਿੰਦੇ ਹੋ, ਕੀ ਸਹੂਲਤ ਦਿੰਦੇ ਹੋ?
ਸਹੂਲਤ ਇਹ ਆ, ਜਿਵੇਂ ਹੁਣ ਜਿਹੜੀ ਦਵਾਈ ਲੱਗਣੀ ਹੈ ਤੁਹਾਡੀ, ਉਹ ਅਸੀਂ ਹੁਣ ਗਾਂਹ ਵੀ ਫੇਰ ਦੁਬਾਰਾ ਲਿਖ ਕੇ ਭੇਜਿਆ, ਵਿੱਚ ਦੀ ਅਸੀਂ ਭੇਜੀ ਸੀਗੀ ਇਹਨਾਂ ਨੂੰ ਦਵਾਈ, ਸਰਕਾਰੀ ਦਵਾਈ ਆਈ ਸੀ, ਉਹ ਇਹਨਾਂ ਨੂੰ ਭੇਜੀ ਸੀ।
ਠੀਕ ਆ। ਠੀਕ ਆ।
ਹੁਣ ਇਹਨਾਂ ਤੋਂ ਅਸੀਂ ਦੁਬਾਰਾ ਪੁੱਛਾਂਗੇ ਵੀ ਤੁਹਾਡੇ ਕੋਲ ਕਿੰਨੀ ਕੁ ਦਵਾਈ ਪਈ ਆ।
ਡਾਕਟਰ ਸਾਹਿਬ, ਦੋ ਟੀਮਾਂ ਬਣਾ ਦਿਓ ਜੀ, ਆਪਾਂ ਉੱਥੇ ਨਹੀਂ ਬਣਾਈ ਸੀ ਜੈਮਲ ਸਿੰਘ ਵਾਲੇ, ਸਵੇਰ ਤੇ ਸ਼ਾਮ ਦੀ ਟੀਮ ਬਣਾ ਦਿਓ।
ਠੀਕ ਹੈ, ਇੱਕ ਦੋ ਜਣੇ ਸਵੇਰੇ ਆ ਜਾਣਗੇ, ਦੋ ਜਣੇ ਸ਼ਾਮ ਨੂੰ ਤੁਹਾਡੇ ਕੋਲ ਆ ਜਾਣਗੇ ਸਰਕਾਰੀ।
ਦੋ ਟੀਮਾਂ ਬਣਾ ਦਿਓ ਐਂ ਦੋ ਟੀਮਾਂ।
ਤੇ ਸਾਨੂੰ ਇਹਦਾ ਜੀ ਜਿਹੜਾ ਸਾਡੀਆਂ ਮੌਤਾਂ ਹੋ ਗਈਆਂ ਪਸ਼ੂਆਂ ਦੀਆਂ, ਇਹਨਾਂ ਦਾ ਕੋਈ ਸਾਨੂੰ ਲਿਖ ਕੇ ਸਾਨੂੰ ਕੋਈ ਸਰਟੀਫਿਕੇਟ ਜਾਂ ਕੋਈ ਉਹ
ਇਹਨਾਂ ਦਾ ਜੀ ਦੇਖੋ ਜਿਹੜਾ ਸਾਡੇ ਵੱਲੋਂ- ਉਹਦਾ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਤਾਂ ਤੁਹਾਡੇ ਜਿਵੇਂ ਕਈਆਂ ਨੇ ਇੰਸ਼ੋਰੈਂਸ ਕਰਾਇਆ ਹੁੰਦਾ ਹੈ, ਠੀਕ ਹੈ ਜੀ, ਉਹਦਾ ਤੁਸੀਂ ਬੈਂਕ ਤੋਂ ਜਿਵੇਂ ਇੰਸ਼ੋਰੈਂਸ ਕਲੇਮ।
ਸਾਡਾ ਕਿਸੇ ਦਾ ਨਹੀਂ ਕਰਾਇਆ ਜੀ।
ਇੰਸ਼ੋਰੈਂਸ ਦਾ ਮੈਡਮ ਸਾਡੇ ਪਿੰਡ ਤੋਂ ਮਿਲਣਾ ਹੀ ਨਹੀਂਗਾ।
ਸਾਰੇ ਛੋਟੇ ਕਿਸਾਨ, ਕਿਸੇ ਨੂੰ ਪਤਾ ਨਹੀਂ ਇਸ ਗੱਲਾਂ ਬਾਰੇ, ਠੀਕ ਆ? ਛੋਟੇ ਕਿਸਾਨਾਂ ਖੇਤੀ ਨਾਲ ਅਸੀਂ ਧੰਦਾ ਜੁੜਿਆ ਹੋਇਆ ਸਾਡਾ ਇਹ, ਠੀਕ ਆ? ਇਹ ਸਾਨੂੰ ਕੋਈ ਨਹੀਂ, ਸਾਨੂੰ ਤੁਸੀਂ ਐਂ ਦੱਸੋ ਵੀ ਗਵਰਨਮੈਂਟ ਨੂੰ ਕੋਈ ਸਾਨੂੰ ਲਿਖ ਕੇ ਜਾਂ ਕੋਈ ਸਹੂਲਤ।
ਕਿਵੇਂ ਕਰੀਏ?
ਹਾਂ ਹਾਂਜੀ, ਇਹ ਦੱਸੋ।
ਜਿਹੜਾ ਤੁਹਾਡਾ ਹੁੰਦਾ ਸਾਰਿਆਂ ਦੀ ਡਿਟੇਲ ਲਿਖ ਕੇ, ਜਿੰਨੇ ਜਿੰਨੇ ਪਸ਼ੂ ਮਿਲੇ।
ਹਾਂਜੀ। ਅੱਜ ਸਾਡੇ 31 ਹੋ ਗਏ ਜੀ, ਆ ਕਾਪੀ ਕਿੱਥੇ ਦਿਖਾਓ?
ਹੈਗੀ ਹੈ ਜੀ, ਹਾਂ।
ਹਾਂ, 31 ਹੋ ਗਏ ਜੀ।
ਉਹ ਅਸੀਂ ਗਾਂਹ
12 11 ਘਰਾਂ ਦੇ ਖਾਲੀ ਹੋ ਗਏ।
ਔਰ ਰਿਪੋਰਟ ਭੇਜੋ ਜੀ, ਗੱਲ ਤਾਂ ਇਹ ਤੁਸੀਂ ਤੁਹਾਡਾ ਹੱਕ ਆਪਣੀ ਰਿਪੋਰਟ ਭੇਜੋ ਸਾਰੀ, ਡੀਸੀ ਨੂੰ ਭੇਜੋ, ਜਿਹਨੂੰ ਮਰਜ਼ੀ ਭੇਜੋ, ਤੁਸੀਂ ਆਪਦੇ ਮਹਿਕਮੇ ਨੂੰ ਭੇਜੋ।
ਅਸੀਂ ਆਪਦੇ ਮਹਿਕਮੇ ਨੂੰ।
ਹਾਂ, ਜਿਹਨੂੰ ਮਰਜ਼ੀ ਭੇਜੋ।
ਸੀਨੀਅਰ ਨੇ ਉੱਥੇ ਡਿਪਟੀ ਡਾਇਰੈਕਟਰ ਬਰਨਾਲਾ ਨੇ।
ਠੀਕ ਹੈ ਜੀ।
ਉਹ ਗਾਂਹ ਭੇਜਣਗੇ।
ਬਾਜੀ ਜਿਹਨੂੰ ਮਰਜ਼ੀ ਕਰੋ।
ਕਿਸੇ ਨੂੰ ਨਹੀਂ
ਦੇਖ ਸਾਡੇ ਤੋਂ
ਗੱਲ ਐ ਜੀ, ਦੇਖੋ ਅੱਜ
ਆਪ ਤੇ ਜਿਹੜੇ ਸਾਡੇ ਸੀਨੀਅਰ
ਠੀਕ ਹੈ ਜੀ, ਹਾਂਜੀ ਹਾਂ, ਉਹਨਾਂ ਨੂੰ ਭੇਜੋ ਤੁਸੀਂ, ਉਹ ਅਸੀਂ ਆਪੇ ਕੁਝ ਦੱਸਣਗੇ।
ਸਾਰਿਆਂ ਦਾ ਇਹਨਾਂ ਤੋਂ ਅਸੀਂ ਲੈ ਲਾਂਗੇ।
ਅਸੀਂ ਲਿਸਟ ਬਣਾਈ ਦੀ ਆ ਸਾਡੀ ਸਾਰੀ ਲਿਸਟ ਦੇ ਹਿਸਾਬ ਨਾਲ ਤੁਸੀਂ ਉਹ ਭੇਜੋ।
ਇਹੀ ਗੱਲ ਹੈ, ਹਾਂ। ਦੇਖੋ ਸਾਡੇ ਅੱਜ ਇਹਨਾਂ ਦੀ ਮੌਤ ਹੋ ਗਈ ਪਸ਼ੂਆਂ ਦੀ।
ਕਿਹੜੇ ਬੰਦੇ ਦੇ ਉਹ ਸਾਰੀ ਰਿਪੋਰਟ ਬਣਾ ਕੇ ਅਸੀਂ ਆਪਦੇ ਜਿਹੜੇ ਉੱਚ ਅਧਿਕਾਰੀ ਨੇਗੇ ਉਹਨਾਂ ਨੂੰ ਭੇਜਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਗਾਂਹ ਉਹ ਫਾਰਵਰਡ ਕਰ ਦੇਣ, ਉਹ ਅਸੀਂ ਉਹਨਾਂ ਨੂੰ ਕਵਾਂਗੇ ਵੀ ਇੰਨੇ ਦੇਖੋ ਇਸ ਪਿੰਡ ਦੇ ਇੰਨੇ ਪਸ਼ੂ ਨੁਕਸਾਨੇ ਗਏ ਨੇ।
ਖੈਰ ਤੁਸੀਂ ਤਾਂ ਅੱਖੀਂ ਦੇਖਿਆ ਜੀ, ਤੁਸੀਂ ਤਾਂ ਆਏ ਹੋਏ ਆ, ਆਏ ਹੋਏ ਆ।
ਪਸ਼ੂ ਸਾਡੇ ਘਰਾਂ ਦੇ ਵਿੱਚ ਆ ਤੇਰੇ ਕਿੰਨੇ ਖੜੇ ਦੱਸ।
ਹਾਂਜੀ ਹਾਂਜੀ ਹਾਂ ਹਾਂ ਹਾਂ।
ਚਲੋ ਤਾਂ ਫਿਰ ਮੇਰੇ ਖੜੇ ਨੇ।
ਖੜੇ ਬਹੁਤ ਆ ਜੀ ਹਲੇ।
ਠੀਕ ਆ, ਖੜੇ ਬਹੁਤ ਆ ਉਹਦੇ।
ਮੇਰੇ 15 ਦਿਨ ਹੋ ਗਏ ਸਿਰ ਲੜ ਕੇ ਨੂੰ, ਡਾਕਟਰ ਸਾਹਿਬ ਨੂੰ ਪੁੱਛ ਲਓ ਵੀ ਤੁਸੀਂ ਪਤਾ ਤਾਂ ਹੁੰਦਾ ਹੀ ਗਵਾਂਢ ਮਤੇ, ਮੈਂ ਕਿਉਂ ਕਹਾਂ ਯਾਰ, ਤੁਹਾਡੀ ਡਿਊਟੀ ਆ।
ਤੁਹਾਨੂੰ ਇਕੱਲੇ ਇਕੱਲੇ
ਮੈਡਮ ਜੀ, ਮੇਰੇ 15 ਦਿਨ ਹੋ ਗਏ ਪਸ਼ੂਆਂ ਨੂੰ, ਡਾਕਟਰ ਸਾਹਿਬ ਬਾਹਰ ਚੋਂ ਮੁੜਦੇ ਆ, ਸਰਕਾਰੀ ਡਾਕਟਰ ਨੇ ਇਹ ਮੈਨੂੰ, ਮੈਂ ਆਗੂ ਆ ਜਥੇਬੰਦੀ ਆ, ਪੁੱਛ ਸਕਦਾ ਵੀ ਤੇਰੇ ਪਸ਼ੂਆਂ ਦਾ ਕੋਈ ਹੱਲ ਬਣਿਆ, ਪੁੱਛੋ।
ਡਾਕਟਰ ਸਾਹਿਬ, ਮੈਂ ਟੀਕਾ
ਮੈਂ ਕਿਉਂ ਕਹਾਂ? ਮੈਂ ਬਿੱਲ ਵਜਾਉਣ ਜਾਂਦਾ, ਮੈਂ ਤਾਂ ਅੱਗੇ ਮਰਿਆ ਪਿਆ।
15 ਦਿਨ ਹੋ ਗਏ ਵੀ ਮੈਂ ਬਿਮਾਰ ਪਸ਼ੂ ਤੰਦਰੁਸਤ ਪਸ਼ੂ ਦੇ ਘਰੇ ਨਾ ਜਾਵਾਂ ਹੁਣ
ਮੈਂ ਪ੍ਰਾਈਵੇਟ ਸਾਡਾ ਦਵਾਈਆਂ ਲੈ ਜਾਂਦਾ।
ਪਤਾ ਜੀ, ਅੱਜ ਤੁਹਾਨੂੰ ਤਾਂ ਸਵਾਲ ਕਰਦੇ ਆ, ਅਸੀਂ ਵੀ ਆਗੂ ਆ ਪਿੰਡ ਦੇ, ਸਾਨੂੰ ਪੁੱਛਦੇ ਆ ਵੀ ਤੁਹਾਡੀ ਜਥੇਬੰਦੀਆਂ ਕਿਉਂ ਨਹੀਂ ਕੁਛ
ਅੱਛਾ, ਜਿੱਦੇ ਪਸ਼ੂ ਦੱਬਣੇ ਆ, ਕੋਈ ਪੰਚਾਇਤ ਦਾ ਬੰਦਾ ਨਹੀਂ ਹੋਊਗਾ, ਜਥੇਬੰਦੀਆਂ ਪੈਸਾ ਕਰਕੇ ਜੇਸੀਬੀ ਨਾਲ ਪਟਾਕੇ ਤੋਂ ਪਰੇ ਅਸੀਂ ਕੋਈ ਐ ਨਹੀਂ ਹੈ ਕਿ ਵੀ ਜਥੇਬੰਦੀ ਇੱਕ ਬਣ ਗਈ, ਅਸੀਂ ਲੋਕਾਂ ਦੇ ਨਾਲ ਵੀ ਖੜੇ ਆ।
ਆ ਕਰੇ ਇਹਦੇ
ਹਾਂ।
ਪੰਚਾਇਤ ਕਹਿੰਦੀ ਸਾਡੇ ਕੋਲ
ਰੇੜਾ ਖੜਾ ਗਾ, ਰੇੜਾ।
ਜਥੇਬੰਦੀਆਂ ਦੇਖੋ ਦੀ ਮਦਦ ਕਰ
ਅੰਦਰ ਬਾਹਰ ਦਾ ਰੇੜਾ।
ਅਸੀਂ ਪੰਚਾਇਤ ਨਹੀਂ ਕਰ
ਜਿਹੜੀ ਗੱਲ ਕਰਦੇ ਉਹ ਪੂਰੀ ਚੜਾਵਾਂਗੇ।
ਤੁਸੀਂ ਜਿਹੜੇ ਅਫਸਰ ਦੇ ਜਾਣਾ, ਸਾਨੂੰ ਲੈ ਕੇ ਚਲੋ ਛੋਟੇ
ਜ਼ਰੂਰ, ਆਪਾਂ ਅੱਜ ਰਿਪੋਰਟ ਅਸੀਂ ਬਣਾ ਲਾਂਗੇ।
ਇੱਕ ਇਹਨਾਂ ਨੂੰ ਤੁਸੀਂ ਆਪ ਦੇਖੋ ਗੱਡੀ ਮੰਗਾਓ, ਸਾਡੇ ਕੋਲ ਸਮੱਥਾ ਹੈ ਨਹੀਂ ਜਾਣ ਦੀ, ਜਿੱਥੇ ਲੈਣੀ ਹੈ ਪੋਸਟਮਾਰਟਮ ਤੁਸੀਂ ਕਰਵਾ ਜਾਓ।
ਹਾਂ।
ਠੀਕ ਹੈ।
ਜਾਂ ਅਸੀਂ ਨਾ ਗੱਡੀ ਅੱਜ ਕਰਾਈਏ, ਕੱਲ ਜੇ ਜਾਣੀ ਹੈ, ਨਹੀਂ ਸੀ ਤਾਂ ਕਿਉਂ ਬਈ?
ਠੀਕ।
ਜਿਹੜੇ ਆ ਬਿਮਾਰ
ਸਾਡੇ ਕੋਲ ਨਾ ਅਸੀਂ ਉਹਨੂੰ ਲੱਤ
ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ, 31 ਪਸ਼ੂ ਤਾਂ ਮਰ ਗਏ, ਹੁਣ ਕਰੰਟ ਟਾਈਮ ਤੇ ਬਿਮਾਰ ਕਿੰਨੇ ਆ ਪਿੰਡ ਦੇ ਵਿੱਚ?
ਕਮ ਸੇ ਕਮ
ਬਹੁਤ ਵੱਡਾ
ਤਕਰੀਬਨ ਸਾਰੇ ਘਰਾਂ ਦੇ ਇੱਕ ਦੋ ਦੋ ਹੈਗੇ ਆ।
ਖੜੇ ਨੇ
ਸਾਰੇ ਘਰਾਂ 'ਚ, ਉਹਨਾਂ ਦਾ ਹੱਲ ਕੋਈ ਹੈ? ਉਹਨਾਂ ਦੀ ਪੁੱਛਦੇ ਆ ਜੀ, ਉਹਨਾਂ ਦਾ ਹੱਲ ਤਾਂ ਦੱਸੋ ਜੀ ਸਾਨੂੰ।
ਦੇਖੋ, ਜਿਹੜੇ
ਅੱਜ ਜਿਹੜੇ ਹੋ ਗਏ ਚਲੋ ਉਹਦਾ ਹਨਾ।
ਪਹਿਲਾਂ ਤਾਂ ਜਿਹੜੇ ਖੜੇ ਨੇ ਪੁਲਿਸ, ਉਹਨਾਂ ਲਈ ਸਰਕਾਰੀ ਦਵਾਈ ਆਈ ਹੋਈ ਆ, ਹੋਰ ਚਾਹੇ
ਹਾਂਜੀ।
ਅਸਲ ਮੈਂ ਆਪਣੇ ਪਸ਼ੂ ਦੱਸਦਾ ਜੀ, ਕਹਾਣੀ
ਮੇਰੀ ਗੱਲ ਸੁਣ ਲਓ ਹਨਾ, ਉਹਨਾਂ ਲਈ ਸਾਰੀ ਦਵਾਈ ਆਪਾਂ ਜਿੰਨੀ ਸਾਡੇ ਕੋਲ ਆਈ ਹੋਈ ਹੈ, ਜਿਹੜੀ ਲੱਗਣੀ ਹੈ ਉਹ ਆਈ ਹੋਈ ਹੈ, ਉਹ ਲਗਾਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਆਪਾਂ ਡਿਸਇਨਫੈਕਟੈਂਟ ਕਹਿ ਦਿੰਦੇ ਆਪਾਂ ਕਲੀ ਸੁੱਟਦੇ ਆ ਕੁਝ, ਉਹਦੇ ਲਈ ਅਸੀਂ ਡਿਸਇਨਫੈਕਟੈਂਟ ਕੁਝ ਲੈ ਕੇ ਆਏ ਹਾਂ, ਜਾਂ ਘੱਟ ਪੈਂਦਾ ਹੋਇਆ ਹੋਰ ਲੈ ਆਉਂਗੇ, ਤਾਂ ਪਿਆ ਆ।
ਠੀਕ ਹੈ ਜੀ।
ਦੋ ਸ਼ੀਸ਼ਿਆਂ ਲੈ ਕੇ ਆਏ ਆ। ਉਹ ਸਾਰੇ ਪਿੰਡ 'ਚ ਤੁਸੀਂ ਹੁਣ ਆਪ ਸਹਿਮਤੀ ਕਰ ਲਓ ਸਾਰੇ ਆਦਾ, ਜਿਹੜੇ ਆਪਣੇ ਜਿੱਥੇ ਪਸ਼ੂ ਖੜਦੇ ਨੇ ਉਹ ਸ਼ੈੱਡਾਂ 'ਚ ਸਪਰੇਅ ਹੋਣੀ ਹੈ।
ਠੀਕ ਹੈ ਜੀ।
ਵੀ ਕੱਲੇ ਕੱਲੇ ਘਰ 'ਚ ਅਸੀਂ ਵੰਡੀਏ ਕਿ ਤੁਸੀਂ ਜਥੇਬੰਦੀ
ਸਾਡੇ ਸੈੱਟ ਤਾਂ ਹੋ ਨਹੀਂ ਗਏ, ਘਰੇ ਹੀ ਖੜ ਗਏ।
ਚਲੋ
ਜਿੱਥੇ ਪਸ਼ੂ ਖੜਦਾ ਹੈ।
ਮੈਡਮ, ਤੁਸੀਂ ਸਵੇਰੇ ਸ਼ਾਮ ਜਿਹੜਾ ਡਾਕਟਰ ਆਉਂਦਾ ਨਾ, ਤੁਹਾਡੇ ਟੀਮ ਬਣਾਉਂਗੇ ਤੁਸੀਂ, ਉਹਨਾਂ ਕੋਲੇ ਭੇਜੋ, ਉਹ ਘਰੋਂ ਘਰੀ ਉਹ ਪਹੁੰਚਦੀ ਕਰ ਸਕਦੇ ਆ।
ਉਹ ਵੀ ਕਰ ਉਹ ਵੀ ਕਰ ਸਕਦੇ ਹੈਗੇ।
ਹਾਂ। ਹਾਂ, ਸਵੇਰੇ ਆਉਂਦਾ, ਦੋ ਡਾਕਟਰ ਆਉਣਗੇ ਜਿਹੜੇ ਤੁਸੀਂ ਕਹਿੰਦੇ ਆ ਸ਼ਾਮ ਨੂੰ ਆਉਣਗੇ, ਉਹਨਾਂ ਕੋਲੇ ਇਹ ਚੀਜ਼ ਭੇਜੋ।
ਮੈਂ ਤੁਹਾਨੂੰ ਉਹੀ ਗੱਲ ਕਹਿੰਦੀ, ਜਾਂ ਤਾਂ ਦੇਖੋ ਘਰੋਂ ਘਰੀ ਜਿਵੇਂ 5-5 ml ਆਪਾਂ ਘਰ ਇੱਕ 5 ml 1 litre ਚ ਮਿਕਸ ਕਰਕੇ ਸਪਰੇਅ ਕਰਾਉਣੀ ਹੈ।
ਠੀਕ ਹੈ ਜੀ।
ਠੀਕ ਹੈ, ਸ਼ੈੱਡਾਂ ਜਿੱਥੇ ਆਪਣੇ ਪਸ਼ੂ ਖੜਦੇ ਨੇ।
ਠੀਕ ਹੈ ਜੀ।
ਜਾਂ ਤਾਂ ਆਪਾਂ ਘਰੋਂ ਘਰੀ ਉਹ 5 ml ਦੇ ਦਈਏ, ਜਾਂ ਫਿਰ ਜਿਹੜੀ ਤੁਹਾਡੀ ਜਥੇਬੰਦੀ ਆ ਜਾਂ ਪੰਚਾਇਤ।
ਘਰੋਂ ਘਰੀ ਦਿਓ ਜੀ, ਜਿਹਦੇ ਪਸ਼ੂ ਆ ਜੀ ਉਸੇ ਕੋਲੇ ਪਹੁੰਚੇ। ਹਾਂ।
ਉਹੀ ਆ।
ਐਂ ਕਰ।
ਹਾਂ, ਘਰੋਂ ਕੋਈ ਜਿਹੜੇ ਡਾਕਟਰਾਂ ਦੀ ਟੀਮ ਬਣਾਉਂਗੇ ਸਵੇਰੇ ਸ਼ਾਮ, ਉਹਨਾਂ ਕੋਲੇ ਚੀਜ਼ ਪਹੁੰਚਦੀ ਕਰੋ, ਉਹ ਸਾਡੇ ਘਰਾਂ 'ਚ ਕਰਨਗੇ।
ਘਰੋਂ ਘਰੀ
ਹਾਂ, ਵੱਡੀ ਗੱਲ।
ਇੱਕ ਹੋਰ ਦੇ ਬਿਮਾਰੀ ਵਾਸਤੇ ਆਪਣੇ 15 ਦਿਨਾਂ ਚ ਅਸੀਂ ਸੈੱਟ ਕਰ
ਨੰਬਰ 2 ਤੇ ਜਿਹੜਾ ਤੁਹਾਨੂੰ ਆਖਿਆਗਾ ਵੀ ਜਿਹੜੇ ਜੋ ਵੀ ਸਾਡੇ ਪਸ਼ੂ ਨੁਕਸਾਨੇ ਗਏ ਆ, ਉਹਨਾਂ ਦੀ ਰਿਪੋਰਟ ਭੇਜੋ।
ਉਹਨਾਂ ਦੀ ਰਿਪੋਰਟ ਬਣਾ ਲਾਂਗੇ ਅਸੀਂ।
ਹਾਂ। ਉਹ ਬਣਾਓ, ਉਹਨਾਂ ਦੀ ਭੇਜੋ।
ਜਿਹੜਾ ਤੁਹਾਡੇ ਕੋਲ ਰਿਕਾਰਡ ਆ, ਉਹ ਤੁਸੀਂ ਸਾਨੂੰ ਦੇ
ਉਹ ਹੈਗਾ ਜੀ ਸਾਡੇ ਕੋਲੇ ਇੱਥੇ ਹੀ ਆ। ਹਾਂ, ਕਰੋ ਜੀ, ਜਿਵੇਂ ਮਰਜ਼ੀ ਕਰੋ। ਹਾਂ।
ਲੈਂਦੇ ਆ ਉਹਦੀ। ਵੀ ਤੁਸੀਂ ਤੁਹਾਡੇ ਐ ਨਾ ਹੋਵੇ ਰਿਕਾਰਡ ਇੱਧਰ
ਨੰਬਰ 2, ਇੱਕ ਨੰਬਰ ਤੇ ਨਹੀਂ ਜੀ, ਨਹੀਂ ਜੀ, ਇਹ ਨਹੀਂ ਹੋ ਸਕਦਾ।
ਨਹੀਂ
ਹਾਂ।
ਕਢਾਉਣ ਵੀ ਜਾਣਦੇ ਆ, ਦੇਖ ਜੇ ਤੁਸੀਂ ਗੁੰਮ ਵੀ ਕਰਦੇ ਦੁਬਾਰੇ ਅਸੀਂ ਕਢਾਉਣ
ਹਾਂ, ਸਾਡੇ ਕੋਲ ਆ ਵੀ ਜਾਊਗੀ, ਹਾਂ।
ਅਸੀਂ ਤਾਂ ਗੱਲ ਪਤਾ ਕਿਉਂ ਚੁੱਪ ਸੀਗੇ ਜੀ?
ਖਿੱਚੋ ਜੀ, ਖਿੱਚੋ।
ਦੇਖੋ, ਅਸੀਂ ਇੱਕ ਲੋਕਾਂ ਦੇ ਮੂੰਹ ਨੂੰ ਚੁੱਪ ਸੀਗੇ, ਠੀਕ ਆ।
ਰਿਪੋਰਟ ਸਾਰੀ ਤਿਆਰ ਕਰਕੇ ਤੁਹਾਡੇ ਚੋਂ ਕਿਸੇ ਵੀ ਇੱਕ ਬੰਦੇ ਦਾ ਫੋਨ ਨੰਬਰ ਲੈ ਜੰਨੇ ਆ।
ਠੀਕ ਹੈ ਜੀ।
ਜਿੱਦਣ ਅਸੀਂ ਉੱਥੇ ਭੇਜਣੀ ਹੋਈ, ਸਾਡੇ ਨਾਲ ਉੱਥੇ ਸਾਡੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਦੇਣੀ ਹੋਈ।
ਠੀਕ ਹੈ ਜੀ।
ਠੀਕ ਹੈ ਜੀ।
ਉਹ ਤਾਂ ਅਸੀਂ ਆ ਜਾਵਾਂਗੇ
ਦੇਖੋ ਜੀ, ਆਹ
ਉਦਣ ਉਹਨਾਂ ਨੂੰ ਅਸੀਂ ਫੜਾਉਣਾ ਹੋਇਆ, ਤੁਸੀਂ ਨਾਲ ਚੱਲ।
ਠੀਕ ਹੈ ਜੀ।
ਠੀਕ ਹੈ, ਵੀ ਤੁਹਾਡੇ ਦਿਲ 'ਚ ਵੀ ਨਾ ਰਵੇ ਵੀ ਇਹਨਾਂ ਨੇ ਪਤਾ ਨਹੀਂ
ਨਹੀਂ ਜੀ, ਨਹੀਂ ਜੀ, ਕੋਈ ਉਹ ਤਾਂ ਕੋਈ ਚੱਕਰ ਨਹੀਂ ਗਾ, ਉਹ ਤਾਂ ਕੋਈ ਹਾਂ।
ਠੀਕ ਹੋ ਗਿਆ, ਪਸ਼ੂ ਦੁਬਾਰੇ ਕਿਉਂ ਹੁੰਦੇ ਜੀ?
ਸਾਡੇ ਤੇ ਯਕੀਨ ਕੀਤਾ ਸਾਨੂੰ ਵੀ ਕੋਈ ਆਪਣਾ
ਇਹ ਬੰਦਾ ਜੀ ਆ ਜਾ ਉਰੇ। ਇਹ ਬੰਦਾ ਇਹ ਦੁੱਧ ਤੇ ਕੰਮ ਕਰਦਾ ਕੱਲਾ, ਦੁੱਧ ਤੇ, ਦੁੱਧ ਦੀ ਹੈ ਇਹਦੀ, ਠੀਕ ਆ। ਇਹਦੀ ਕੋਈ ਆਮਦਨ ਨਹੀਂ ਹੋਰ, ਕੱਲੇ ਦੁੱਧ ਤੇ। ਇਹਦੇ ਅੱਜ ਕਾਏ ਪਸ਼ੂ ਹੋ ਗਏ? 6 ਪਸ਼ੂ, ਮੌਤ ਹੋ ਗਈ ਇਹਦੀ ਤੇ ਇਹਦਾ ਖਤਮ ਆ ਜੀ ਕੰਮ।
ਮੈਂ ਉਹ ਤੁਹਾਨੂੰ ਮੈਂ ਗੱਲ ਕੀਤੀ ਆ।
ਕੀ ਕਰਾਂਗੇ ਹੁਣ? ਹਾਂ।
ਦੇਖੋ ਹਾਂ।
ਇਹਦੇ ਚਾਰ ਹੋ ਗਏ। ਆਹ ਇਹਦੇ ਕੋਲੇ ਕੱਲੀ ਮੈਂ ਸੀਗੀ, ਇੱਕੋ ਹੀ ਗੁਜ਼ਾਰਾ ਕਰਦੇ, ਇਹਦੇ ਹੋ ਗਿਆ, ਬਾਈ ਦੀਆਂ ਹੋ ਗਈਆਂ, ਇੱਥੇ ਵਗ ਗਿਆ ਉਹ ਕਾਕਾ।
ਆ ਬੈਠਾ।
ਹਾਂ ਕਾਕਾ ਇਹਦੇ ਬਾਈ ਦੀਆਂ
ਤਕਰੀਬਨ 28 30 ਪਸ਼ੂ ਆ ਜੀ।
30 ਆਹ ਦੇਖ ਲਓ ਜੀ, ਹਜੇ ਤਾਂ ਅਸੀਂ ਲਿਸਟ ਸਾਤੋਂ ਬਹੁਤ ਘੱਟ ਬਣੀ ਆ, ਇਹ ਪਤਾ ਨਹੀਂ ਲੱਗਿਆ ਜੀ। ਹਾਂ।
ਬਣਾ ਲਓ, ਅੱਜ ਵੀ ਤੁਸੀਂ ਸ਼ਾਮ ਤੱਕ ਇਹਨੂੰ ਬਣਾ ਲਓ।
ਠੀਕ ਆ।
ਮੇਰਾ ਨੰਬਰ ਲੈ ਲਓ ਜਾਂ ਡਾਕਟਰ ਸਾਹਿਬ ਦਾ
ਠੀਕ ਆ।
ਇੱਥੇ ਲਿਖ ਦਿਓ ਜੀ, ਇੱਥੇ।
ਨੰਬਰ ਲੈ ਲਓ।
ਲਿਖ ਦਿਓ ਉਹਦੇ ਉੱਤੇ ਹੀ
ਦੋਨੇ ਜਾਣੇ ਆਪਦਾ ਨੰਬਰ ਲਿਖ ਲਓ ਤੇ ਤੁਸੀਂ ਉਹ ਕਰ ਲਓ, ਸਾਨੂੰ ਭੇਜ ਦਿਓ ਤੇ ਇਹਦੀ ਸਾਰੀ ਰਿਪੋਰਟ ਤਿਆਰ ਕਰਕੇ
ਸਾਨੂੰ ਦਵਾਈ ਕੱਲ ਨੂੰ ਸ਼ੁਰੂ ਕਰ ਦਿਓ ਕਿ ਅੱਜ ਕਰ ਦਈਏ?
ਅੱਜ ਸ਼ੁਰੂ।
ਠੀਕ ਹੋ ਗਏ 15 ਦਿਨਾਂ ਤੋਂ ਦੁਬਾਰੇ ਫੇਰ ਪਸ਼ੂ ਹੁੰਦੇ ਪੈਰਾਂ ਤੋਂ।
ਉਹਦੀ ਅੱਜ ਹੀ ਸ਼ੁਰੂ ਕਰਾਂਗੇ।
ਨਹੀਂ, ਅੱਜ ਹੀ ਕਰਾਂਗੇ ਸ਼ੁਰੂ।
ਅੱਜ ਹੀ ਕਰੂੰਗੇ ਨਾ? ਹਾਂਜੀ, ਜੇ ਅੱਜ ਕਰ ਦੂੰਗਾ ਠੀਕ ਆ, ਨਹੀਂ ਅਸੀਂ ਕੱਲ ਤੋਂ ਫਿਰ ਤੁਹਾਨੂੰ ਦੱਸਤਾ ਬਿਆਨ ਅਸੀਂ ਦੇ ਹੀ ਦਿੱਤਾ, ਠੀਕ ਆ। ਅਸੀਂ ਅਗਲਾ ਸਪੈਟ ਦਾ ਚੱਕਣਾ ਹੀ ਚੱਕਣਾ, ਠੀਕ ਆ। ਉਹਦਾ ਅਸੀਂ ਧਰਨਾ ਹੀ ਆ, ਸਾਡੇ ਕੋਲ ਤਾਂ ਹੋਰ ਤਾਂ ਕੋਈ ਹੱਲ
ਮੇਨ ਕੰਮ ਤਾਂ ਇਹ ਹੈ ਜੀ, ਪਹਿਲਾਂ ਸਾਡੀ ਟੀਮ
ਜਿਹੜੇ ਹਿਸਾਬ ਨਾਲ ਦਵਾਈ ਬਿਮਾਰ ਆ ਪਸ਼ੂ 100 ਤੋਂ ਵੱਧ, ਉਸ ਹਿਸਾਬ ਨਾਲ ਡਾਕਟਰ ਬਹੁਤ ਘੱਟ ਨੇ। ਡਾਕਟਰ ਇਕੱਲਾ ਬੰਦਾ ਕੀ ਕਰੇ?
ਜੀ, ਇਕੱਲਾ ਡਾਕਟਰ ਕੀ ਕਰੂਗਾ?
ਹੁਣ ਆਪਾਂ ਇਕੱਲੇ ਡਾਕਟਰ ਤੇ ਬੋਝ ਪਾਵਾਂਗੇ, ਤਿੰਨ ਪਿੰਡਾਂ ਨੂੰ ਇਕੱਲਾ ਯਾਰ, ਇਹ ਇਕੱਲੇ ਦਾ ਕੀ ਕਰੂਗਾ? ਕਿਹਦੇ ਕਿਹਦੇ ਜਾਊ ਇਹ?
ਇਹਨੂੰ ਤਾਂ ਆਪਾਂ ਨਹੀਂ ਕਹਿੰਦੇ, ਆਪਾਂ ਤਾਂ
ਗੁੱਸੇ ਦੇ ਰਾਤ ਇਹਨੂੰ ਬੋਲਿਆ ਜਾਂਦਾ।
ਨਹੀਂ ਨਹੀਂ, ਇਹਦਾ ਕਸੂਰ ਹੀ ਨਹੀਂ ਯਾਰ ਕੋਈ, ਇਹਦੇ ਚ ਕੀ ਉਹ।
ਸੱਤ ਪਿੰਡਾਂ ਨੂੰ ਇਕੱਲਾ ਡਾਕਟਰ ਕਰੂਗੀ?
ਇਕੱਲਾ ਡਾਕਟਰ।
ਹਾਂ, ਇੱਕ ਘਰੇ ਘੰਟਾ ਡੇਢ ਘੰਟਾ ਲੱਗ ਹੀ ਜਾਂਦਾ।
ਹੁਣ ਜਿੰਨੇ ਡਾਕਟਰ ਨੇ ਇੱਧਰ ਵੀ ਗਿਆ ਵੀ ਟੀਮਾਂ
ਦੋ ਦੋ ਟਾਈਮ ਆਉਣਾ ਇਹਨੇ, ਦੋ ਟਾਈਮ ਆਉਂਦਾ। ਆਪਾਂ ਇਹ ਕਿਹਾ ਵੀ ਟੀਮ ਭੇਜੋ ਜੀ ਨਾਲ।
ਡਾਕਟਰ ਦਾ ਕੋਈ ਕਸੂਰ ਨਹੀਂ।
ਠੀਕ ਹੈ।
ਠੀਕ ਹੈ ਜੀ, ਇਹਦੇ ਸਾਨੂੰ
ਇਹਦੀ ਅਸੀਂ ਰੇਟ
ਉਹਦਾ ਕਰਾਂਗੇ ਯਾਰ।
ਉਹ ਕਰੋ, ਠੀਕ ਆ।
ਇਹ ਇਹਦੇ ਵਿੱਚ ਜਿਹੜੇ ਜੀ ਪਸ਼ੂਆਂ ਨੇ ਬੱਚੇ ਸਿੱਟੇ ਆ ਬਿਮਾਰੀ ਚ ਟੀਕੇ ਲਾ ਕੇ, ਉਹਨਾਂ ਦਾ ਵੀ ਵਿੱਚ ਕੋਈ
ਬਣ ਜੂਗਾ।
ਉਹ ਹੋਇਆ ਜੀ।
ਟੀਕੇ ਲਾ ਕੇ ਬੱਚੇ ਛੱਡ ਗਏ।
ਤੋੜ ਦਿੰਦੇ ਆ ਉਹਨਾਂ ਦੇ ਨਾਲ ਜਾਇ।
ਉਹਦਾ ਅਲੱਗ ਤੋਂ ਬਣਾ ਦਿਓ ਇਹਦੇ ਵਿੱਚ।
ਪ੍ਰਾਈਵੇਟ ਡਾਕਟਰ ਟੀਕੇ ਲਾਉਂਦੇ ਆ, ਸਾਡੇ ਪਤਾ ਹੀ ਨੀ ਲੱਗਦਾ ਸਾਨੂੰ ਜਦੋਂ ਡਿੱਗ ਜਾਂਦੇ ਆ।
ਇੱਕ ਜਿਹੜੇ ਬੱਚੇ
ਸਾਨੂੰ ਸੱਦਣੇ ਪੈਂਦੇ ਆ, ਮਜਬੂਰੀ ਆ ਸਾਡੀ।
ਲਿਸਟਾਂ ਬਣਾ ਲਓ।
ਇੱਕ ਜੀ ਅਸੀਂ ਉੱਥੇ ਜਿਹੜਾ ਤੁਹਾਡਾ ਉਹ ਹਸਪਤਾਲ ਆ ਸਾਡਾ ਠੀਕਰੀ ਵਾਲਾ, ਉਹ ਡਾਕਟਰ ਤੁਹਾਡੇ ਥੱਲੇ ਆ?
ਨਹੀਂ ਜੀ, ਉਹ ਸਾਡੇ ਸੀ।
ਉਹਨਾਂ ਨਾਲ ਤੁਸੀਂ ਵੀ ਗੱਲ ਕਰ ਸਕਦੇ ਹੋ। ਸਾਡੇ ਪਿੰਡ ਦਾ ਕੋਈ ਵੀ ਜਾਂਦਾ ਪਸ਼ੂ ਲੈ ਕੇ, ਪਰਚੀ ਬਣਾ ਵੀ ਲੈਂਦਾ, ਜੇ ਉਹਨੇ ਨਾਂ ਲੈ ਦਿੰਦੇ ਵੀ ਜਗਜੀਤਪੁਰੇ ਦੇ ਆ, ਪਰਚੀ ਪਾੜ ਦਿੰਦਾ, ਦਵਾਈ ਨਹੀਂ।
ਆਹ ਮੁੰਡੇ ਦੀ ਦੋ ਵਾਰੀ
ਅਸੀਂ ਉਹਨੂੰ ਥੋੜੇ ਦਿਨ ਹੀ ਦੇਖਾਂਗੇ।
ਬਸ ਇੱਕ ਦੋ ਦਿਨਾਂ ਦੀ ਬਾਤ ਗੱਲ ਆ ਤੇ
ਉਹ ਚ ਪਤਾ ਕੀ ਗੱਲ ਆ,
ਕੀ ਬਣਦੇ ਆ ਵੀ ਉਹ ਬੰਦੇ ਨੇ ਗਲਤ
ਪਰਚੀ ਪੜਦੀ। ਮੈਨੂੰ ਕਹਿੰਦਾ ਪਹਿਲਾਂ ਉਹਨੇ ਬਣਾ ਦੀ, ਮੈਂ ਕੁੱਤਾ ਡੌਗ ਲੈ ਕੇ ਗਿਆ ਜੀ ਉੱਥੇ। ਮੈਨੂੰ ਕਹਿੰਦਾ ਇਹ ਪਿੰਡ ਕਿਹੜਾ, ਪਰਚੀ ਤੇ ਕਈ ਦਵਾਈਆਂ ਲਿਖ ਲਈਆਂ। ਮੈਂ ਕਿਹਾ ਜਗਜੀਤਪੁਰਾ। ਉਹਨੇ ਪਾੜਤੀ ਪਰਚੀ, ਉਹਨੇ ਇੱਕ ਉਹ ਲਿਖਤੀ ਸੀ, ਕਹਿੰਦਾ ਕੁੱਤੇ ਨੂੰ ਲੁਧਿਆਣੇ ਲੈ ਜਾ, ਐਂ ਕਹਿ ਕੇ। ਜੇ ਪਿੰਡ ਦਾ ਵੀ ਐਂ ਕਹਿ ਦਿੰਦਾ ਵੀ ਲੁਧਿਆਣੇ ਲੈ ਜਾ।
ਸਾਡਾ ਸਾਡਾ ਹੱਥ ਬੰਨ ਕੇ ਬੇਨਤੀ ਆ ਸਾਡੀ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਉਹ ਤਾਂ ਗੱਲ
ਉਹ ਪਰਚੀ ਪਾੜ ਅੱਜ ਜੇ ਤੁਸੀਂ ਹੀ ਲਾ ਲਓ ਜੀ, ਇੱਕ ਮਿੰਟ, ਤੁਸੀਂ ਲਾ ਲਓ, ਤੁਸੀਂ ਕਹਿ ਦਿਓ ਵੀ ਮੈਨੂੰ ਅੱਜ ਇਹਨਾਂ ਨੇ ਘੇਰ ਲਿਆ, ਠੀਕ ਆ, ਜਾਂ ਇਹਨਾਂ ਨੇ ਕਰ ਲਿਆ, ਅਸੀਂ ਦੁਖੀ ਆ, ਤੁਹਾਨੂੰ ਵੀ ਪਤਾ ਹੈ ਦੁਖੀ ਕਰਕੇ ਘੇਰ ਲਿਆ, ਸਾਡਾ ਜੀ ਨਹੀਂ ਕਰਦਾ ਤੁਹਾਡੇ, ਤੁਸੀਂ ਸਾਡੇ ਅਫਸਰ ਹੋ, ਠੀਕ ਆ, ਸਾਡਾ ਜੀ ਨਹੀਂ ਕਰਦਾ ਕਿਸੇ ਨੂੰ ਵੀ ਕਹਿਣ ਨੂੰ ਵੀ ਕਿਸੇ ਦਾ ਦਿਲ ਦਿਖਾਈਏ ਜਾਂ ਡਾਕਟਰ ਦਾ ਸਰਕਾਰੀ ਦਾ, ਹਨਾ, ਸਾਡਾ ਅਸੀਂ ਔਖੇ ਆ।
ਨਹੀਂ, ਮੈਂ ਉਹ ਗੱਲ ਤੁਹਾਡੀ ਸਮਝ।
ਅਸੀਂ ਦੂਜੇ ਦੇ ਦੂਜੇ ਘਰੇ ਜਾਣੇ ਬੰਦ ਕਰਤੇ।
ਉਂਝ ਤਾਂ ਸਾਨੂੰ ਕਦੇ ਵੀ ਤੁਸੀਂ ਮਾੜਾ ਨਹੀਂ ਬੋਲੋਗੇ।
ਨਾ ਨਾ ਨਾ, ਬੋਲਦੇ ਨਹੀਂ।
ਬੰਦੇ ਨੂੰ ਦੁੱਖ ਲੱਗਦਾ ਹੈਗਾ ਸਮਝ।
ਅਸੀਂ ਦੂਜੇ ਦੇ ਦੂਜੇ ਘਰੇ ਜਾਣੇ ਬੰਦ ਕਰਤੇ।
ਉਂਝ ਤਾਂ ਸਾਨੂੰ ਕਦੇ ਵੀ ਤੁਸੀਂ ਮਾੜਾ ਨਹੀਂ ਬੋਲੋਗੇ।
ਨਾ ਨਾ ਨਾ, ਬੋਲਦੇ ਨਹੀਂ।
ਬੰਦੇ ਨੂੰ ਦੁੱਖ ਲੱਗਦਾ ਹੈਗਾ, ਫਿਰ ਉਹ ਕਹਿੰਦਾ ਹੈ।
ਹੁਣ ਅੱਜ ਇਹਦੀਆਂ ਬਾਈ ਦੀਆਂ ਚਾਰ ਹੋ ਗਈਆਂ, ਖੇਡਾ ਖਤਮ ਆ ਜੀ ਇਹਦਾ। ਚਾਰ ਲਊਗਾ ਤਾਂ ਚੱਲੂ ਕੰਮ, ਨਹੀਂ ਚੱਲਦਾ।
ਲੈਣ ਨੂੰ ਨਹੀਂ ਜੀ ਕਰਦਾ।
ਲੈਣ ਨੂੰ ਨਹੀਂ ਕਰੂਗਾ।
ਜਿਹੜੀ ਉਹਨਾਂ ਨੇ ਗੱਲ ਕੀਤੀ ਟੀਮ ਦੀ, ਉਹ ਤਾਂ ਅੱਜ ਹੀ ਅਸੀਂ ਫੋਨ ਕਰ ਦਿੰਦੇ ਹਾਂ, ਅਸੀਂ ਆਪਦੇ ਅਧਿਕਾਰੀਆਂ ਨੂੰ
ਟੀਮ ਦੇਵਾਂਗੇ ਜੀ, ਦੇਖੋ।
ਡਾਕਟਰ ਤੋਂ ਵੀ ਹੈ।
ਸਾਰੇ ਪਿੰਡ 'ਚ ਉਹ ਕਰੋ ਜੀ ਇਹਦਾ। ਹਾਂ।
9 ਤੋਂ 3 ਇੱਕ।